ਇਹਦਾ ਠੱਗ ਆ, ਠੱਗ ਪੱਕਾ।
ਨਾ ਨਾ, ਮੁੰਡਾ ਤੁਹਾਡਾ ਠੀਕ ਹੋ ਜਾਊਗਾ, ਗਰੰਟੀ ਆ ਪੂਰੀ।
ਹਾਂ, ਅੱਛਾ ਪੁੱਤ,
ਹੋਰ ਤੁਸੀਂ ਕੀ ਗੱਲਾਂ ਕਰਦੇ ਹੋ, ਬੁੜੀਆਂ ਤਾਂ ਜਮਾਂ ਹੀ ਮਗਰ ਲਾ ਲੈਂਦਾ। ਅਮ, ਕਹਿਣ ਦਾ ਮਤਲਬ ਆ ਵੀ ਅਹ, ਬੁੜੀਆਂ ਵੀ ਠੀਕ ਕਰ ਦਿੰਦਾ ਗਾ ਇਹ।
ਅੱਛਾ।
ਹੋਰ ਬਹੁਤ ਵਧੀਆ ਬਾਬਾ ਗਾ।
ਇਲਾਕਾ ਹੀ ਹੁਣ ਹੈ ਬਹੁਤ ਦੂਰ ਹੈ ਇੱਧਰ, ਦੋ ਢਾਈ ਸੌ ਕਿਲੋਮੀਟਰ ਪੈਂਦਾ ਸਾਨੂੰ।
ਦੂਰ ਹੁਣ ਦੇਖ ਭਾਈ, ਆਪਦੇ
ਹਾਂ
ਬਈ ਦੇਖੋ, ਆਪਣੇ ਰੋਗ ਕਰਕੇ ਤੇ ਆਉਣਾ ਪੈਂਦਾ ਆਪਣੇ, ਹਨਾ?
ਵਾਸਤੇ ਤਾਂ ਤੁਹਾਨੂੰ ਜਾਣਾ ਹੀ ਪੈਣਾ। ਹਾਂ, ਐਂ ਕਹਾਂ, ਦੇਖ ਤੁਹਾਨੂੰ ਜਾਣਾ ਪੈਂਦਾ।
ਹਾਂ,
ਹੁਣ ਬਾਬਾ
ਬੜੀ ਤੁਹਾਡੇ
ਮੈਂ ਤਾਂ ਮੈਂ ਤਾਂ ਇਹਦੇ ਕੋਲ ਵਿਚਾਰੀ ਕੋਲ ਇੱਕ ਵਾਰੀ ਆਈ ਹਾਂ ਪਹਿਲਾਂ।
ਦਾ ਬਾਬਾ ਤਾਂ ਤੁਹਾਡੇ ਘਰ ਜਾ ਕੇ ਬਹਿ ਨਹੀਂ ਲੱਗਾ। ਹਾਂ,
ਹਾਂ, ਨਿਕਲਿਆ ਨਹੀਂ ਜਾਂਦਾ।
ਨਹੀਂ, ਉਧਰ ਵੇਖ ਲੈ, ਉਧਰ ਵੇਖ ਲੈ, ਉਹ ਦਿੱਲੀ ਤੋਂ ਵੀ ਪਰੇ ਤੋਂ ਆਏ ਪਏ
ਹਾਂ, ਅੱਜ ਮੈਂ ਕਿਹਾ ਚੱਲ।
ਲੈ ਹੋਰ ਮੱਧ ਪ੍ਰਦੇਸ਼ ਤੋਂ ਲੋਕ ਆ ਜਾਂਦੇ ਨੇ।
ਲੋਕ, ਕਿੰਨੇ ਕਿੰਨੇ ਦੂਰੋਂ ਆਉਂਦੇ।
ਅੱਛਾ,
ਹੋਰ ਮੱਧ ਪ੍ਰਦੇਸ਼ ਤੋਂ ਆਉਂਦੇ ਨੇ ਲੋਕ।
ਤੁਸੀਂ ਤਾਂ ਅਜੇ ਕੁਛ ਵੀ ਨੀ ਦੂਰ ਤੋਂ ਆਏ।
ਦੇਖ ਲਓ।
ਗੱਲ ਕਰ ਵੀ ਅਸੀਂ ਬਾਬੇ ਦੀ ਐਡ ਨਹੀਂ ਪਾਉਂਦੇ, ਐਡ ਨਹੀਂ ਪਾਉਂਦੇ।
ਅੱਛਾ,
ਬਾਬਾ ਜੀ,
ਆ ਗਏ ਬਾਬਾ ਜੀ, ਆ ਗਏ।
ਜੈ ਹੋ ਬਾਬਾ ਜੀ, ਜੈ ਹੋ ਬਾਬਾ ਜੀ, ਜੈ ਹੋ ਬਾਬਾ ਜੀ ਦੀ। ਦੱਸੋ ਭੈਣ ਜੀ ਆਪ, ਪਹਿਲਾਂ ਤੁਸੀਂ ਦੱਸੋ, ਦੂਰੋਂ ਆਏ ਹੋ ਨਾ।
ਹਾਂ।
ਹਾਂ ਵੀ ਦੱਸੋ ਬਈ ਸੰਗ।
ਬਾਬਾ ਤਾਂ ਐਂ ਲੱਗਦਾ ਦੇਖਿਆ ਦੇਖਿਆ ਜਿਹਾ ਮੈਨੂੰ ਪਛਾਣ, ਪਰ ਉਹਦੇ ਤਾਂ ਦਾੜੀ ਕੀ ਪਤਾ, ਮੈਨੂੰ ਤਾਂ ਲੱਗਦਾ ਤਾਂ ਇਹ ਮੈਨੂੰ ਲਾਡੀ ਹੋਆ। ਬੇ ਤੂੰ ਲਾਡੀ ਨਹੀਂ ਹੈ ਬੂ, ਨਹੀਂ ਮੈਂ ਮਰ ਜਾ।
ਉਹ ਬੀਬਾ, ਤੈਨੂੰ ਭੁਲੇਖਾ ਪੈਂਦਾ।
ਇਹ ਤਾਂ ਲਾਡੀ ਆ ਸਾਡੇ ਪਿੰਡ ਵਾਲਾ।
ਨਹੀਂ ਨਹੀਂ, ਕਿਹੜਾ ਲਾਡੀ?
ਹੈਂ, ਲਾਡੀ ਹੈ? ਕਿਹੜਾ ਲਾਡੀ ਹੈ?
ਹਾਂ, ਦਾੜੀ ਸਾਡੇ ਪਿੰਡ ਦਾ, ਦਾੜੀ ਕਟਿੰਗ ਕਰੀ ਵੀ ਹੈ, ਅੱਧੇ ਪਿੰਡ ਦੇ ਪੈਸੇ ਦੇਣੇ ਆ ਨੇ।
ਹਾਂ, ਨਾ ਭੈਣ ਜੀ, ਤੁਹਾਨੂੰ ਭੁਲੇਖਾ ਲੱਗਣਾ ਤਾਂ ਬਾਬਾ ਜੀ ਨੇ।
ਹਾਂ, ਨਾ ਨਾ ਨਾ, ਉਹੀ ਹੈ, ਬਾਬਾ ਬਣ ਕੇ ਆ ਗਿਆ, ਪੁੱਛ ਲੈਨੇ ਆ।
ਹੈਂ?
ਹੈਂ
ਹਾਂ,
ਨੀ ਮੈਂ ਮਰ ਜਾ।
ਹੈਂ ਬਾਬਾ ਜੀ, ਤੁਸੀਂ ਲਾਡੀ ਹੋ?
ਦੋ
ਨਹੀਂ ਨਹੀਂ,
ਦੋ ਢਾਈ ਸੌ ਕਿਲੋਮੀਟਰ ਪਰ ਬਹਿ ਗਿਆ ਆ ਕੇ, ਵੀ ਮੈਨੂੰ ਕਿਹੜਾ ਕਿਸੇ ਨੇ ਪਛਾਣਨਾ। ਉੱਥੇ ਕਰਦਾ ਤਾਂ ਹੋਰ ਕੰਮ, ਠੱਗਦਾ ਤਾਂ ਲੋਕਾਂ ਨੂੰ, ਦਾੜੀ ਰੱਖੀ ਹੋਈ ਤੇ ਠੱਗੀ ਜਾਂਦਾ ਤਾਂ ਆ ਹੁਣ ਕਟਿੰਗ ਕਰ ਲਈ।
ਠੱਗਦਾ ਤਾਂ ਇੱਥੇ ਵੀ ਬਥੇਰਾ ਅ, ਬਾਬਾ ਜੀ ਨੇ।
ਹਾਂ,
ਉਹ ਉਹ ਤੈਨੂੰ ਭੁਲੇਖਾ ਪੈ ਗਿਆ ਮਾਤਾ, ਮੈਂ ਕੋਈ ਲਾਡੀ ਲੁੱਡੀ ਨਹੀਂ ਹੈ। ਉਹ ਮੈਂ ਅੱਜ ਕੰਮ ਦੀਗਾ, ਮੈਂ ਤਾਂ ਅਹ, ਇਹਨਾਂ ਦੇ ਕਹਿਣ ਤੇ ਮੈਨੂੰ ਕੰਮ ਹੈ, ਮੈਂ ਚੱਲਦਾ, ਫੇਰ ਦੇਖਦੇ ਆ ਕਿਤੇ।
ਜਾਨਾ ਕਿੱਥੇ ਐ?
ਉਹ ਮੈਨੂੰ ਕੰਮ ਹੈ ਭਾਈ, ਫੇਰ।
ਕੰਮ ਐ, ਤੂੰ ਲਾਡੀ ਐ, ਪੈਸੇ ਦੇ ਕੇ ਜਾ ਮੇਰਾ ਪੰਜਾਹ ਹਜ਼ਾਰ ਰੁਪਇਆ ਜਿਹੜਾ ਕਮੇਟੀ ਚ ਪਵਾਇਆ ਤਾ।
ਉਹ ਭਾਈ, ਇਹਨੂੰ ਕੌਣ ਲੈ ਆਇਆ ਉਰੇ?
ਬਾਬਾ ਜੀ, ਦੇ ਦਿਓ ਨਾ ਪੈਸੇ ਜੇ ਤੁਹਾਡੇ ਕੋਲ ਹੈਗੇ ਇਹਨਾਂ ਦੇ ਤਾਂ।
ਹਾਂ, ਪੰਜਾਹ ਹਜ਼ਾਰ ਰੁਪਇਆ ਮੇਰਾ ਬਥੇਰੇ ਲੁੱਟ ਲਏ ਹੋਣੇ ਲੋਕ ਇੱਥੇ ਹੁਣ ਤਾਂ।
ਨਹੀਂ ਮਰ ਜਾ, ਉਹਨਾਂ ਸੀ ਉੱਥੇ ਮੱਥੇ ਟੇਕ ਟੇਕ ਮਰ ਚੱਲੇ ਦੱਸ।
ਹੈਂ? ਹਾਂ, ਉਈਓ ਮੱਥੇ ਟੇਕੀ ਜਾਂਦੀਆਂ ਤੁਸੀਂ।
ਹੈ ਲਾਡੀ ਦੱਸ।
ਇਹਦਾ ਠੱਗ ਆ, ਠੱਗ ਪੱਕਾ।
ਉਹ ਗੱਲ ਸੁਣ ਮਾਤਾ, ਰੌਲਾ ਨਾ ਪਾ। ਤੇਰਾ ਪੰਜਾਹ ਹਜ਼ਾਰ, ਉਹ ਤੇਰਾ ਪੰਜਾਹ ਹਜ਼ਾਰ ਹੈ, ਤੂੰ ਲੱਖ ਲੈ ਲਈ, ਪਰ ਇੱਥੇ ਹੀ ਚੁੱਪ ਕਰ ਜਾ, ਦੱਸੀ ਨਾ ਕਿਸੇ ਨੂੰ।
ਮੈਂ ਤੇਰੀ ਮਿੱਟੀ ਕੁੱਟ ਕੇ ਜਾਊਂ ਇੱਥੇ। ਜਿਹੜੇ ਹੋਰ ਜਿਹੜੇ ਹੋਰ ਲੋਕਾਂ ਦੇ ਦੇਣੇ ਆ।
ਤੈਂ ਉਹਨਾਂ ਤੋਂ ਕੀ ਲੈਣਾ? ਤੂੰ ਆਪਣੇ ਪੈਸੇ ਲੈ, ਤੇਰਾ ਪੰਜਾਹ ਹਜ਼ਾਰ ਹੈ, ਦੱਸ ਇਹਨਾਂ ਦਾ ਵਿਆਜ ਵੀ ਨਹੀਂ ਬਣਨਾ ਤੈਨੂੰ। ਮੈਂ
ਨਾ, ਐ ਨਹੀਂ, ਮੈਂ ਰਿਸ਼ਵਤ ਲੈ ਕੇ ਨਹੀਂ ਵਿਕਦੀ ਮੈਂ।
ਉਹ ਰਿਸ਼ਵਤ ਨਹੀਂ, ਤੇਰੇ ਪੈਸੇ ਦੇ ਰਿਹਾ ਐ ਸਮਝ ਲੈ ਵਿਆਜ ਹੈ, ਬਾਕੀ ਕਿਸੇ ਕੋਲ ਰੌਲਾ ਨਾ ਪਈ।
ਹਾਂ
ਪਰ ਕੋਈ ਗੱਲ ਨਹੀਂ, ਜੇ ਰੌਲਾ ਤੂੰ ਆਪਣੇ ਪੈਸੇ ਲੈ, ਉਹ ਇਹ ਪੁਲਿਸ ਪਾਲਸ ਕੋਲ ਨਾ ਜਾਈ। ਬਾਕੀ ਤਾਂ ਮੈਂ ਟਿਕਾਣਾ ਇੱਥੋਂ ਬਦਲ ਲੈ ਲੈਣਾ। ਤੂੰ ਆਹ ਤੇਰੇ ਮੈਂ ਦਿਨਾ ਲੱਖ ਰੁਪਈਆ।
ਅਸੀਂ ਵੀ ਕਹਿੰਦੇ ਬੜੀ ਸ਼ਕਤੀ ਹੈ ਬਾਬੇ ਚ, ਦੱਸ।
ਹਾਂ, ਸ਼ਕਤੀ ਵਾਲਾ ਬਾਬਾ ਦੇਖ ਲਓ, ਫੜੋ।
ਫੜ ਲਿਓ ਨੀ ਇਹਨੂੰ, ਮੈਂ ਕਹਿੰਦੀ ਇਹਨੇ ਐ ਨਹੀਂ ਲੋਟ ਆਉਣਾ।
ਚੱਲ ਡੰਡਾ
ਹਾਂ,
ਉੱਠ ਖੜੋ, ਹੋਰ
ਫੇਰ ਚੰਗਾ ਇਹਦੇ।
ਇਹ ਦਊਗਾ, ਇਹਦਾ ਲੱਖ ਵੀ ਦਊਗਾ।
ਚੱਕ ਲੈ ਬੀਬੀ, ਲੈ ਡੰਡਾ।